ਸਤਿ ਸ੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਏ ਤੁਹਾਨੂੰ ਅਨੂਪਗੜ੍ਹ ਦੇ ਜਿਹੜਾ ਪਿਓਰ ਰਾਜਸਥਾਨ ਹੈਗਾ ਤੇ ਮਾੜਾ ਜਿਹਾ ਝਾਤ ਮਰਾ ਦੇ ਹਨਾ, ਜਿਵੇਂ ਪੁਰਾਣੇ ਟਾਈਮ 'ਚ ਆਪਣੇ ਪੰਜਾਬ 'ਚ ਕਣਕ ਵੱਢਦੇ ਸੀਗੇ, ਤੇ ਪੁੱਛਾਂਗੇ ਬਾਬੇ ਨੂੰ ਵੀ ਕੀ ਝਾੜ ਝੂੜ ਜਾਂ ਨਿਕਲਦਾ, ਕਿਵੇਂ ਕਰਦੇ ਆ। ਨਹੀਂ ਸਾਰਾ ਉੱਚਾ ਨੀਵਾਂ ਹੈਗਾ ਇਹ ਹਨਾ। ਆਈ ਬਾਈ ਯਾਰ
ਲਾ ਲਓ ਮੂੰਹ ਤੋਂ।
ਫੋਟੋ ਆਉਣੀ ਹੈ ਤੇਰੀ ਟੀਵੀ ਤੇ। ਹਾਂ, ਇਹ ਪੂਰਾ ਬਈ ਪੁਰਾਣਾ ਬੰਦਾ ਇਹ। ਇਧਰ ਆਮਣਾ ਕਰ ਲਓ ਬਾਈ। ਨਾਮ ਕੀ ਆ ਆਪਣਾ? ਪਹਿਲਾਂ ਨਾਮ ਦੱਸ ਦਿਓ, ਪਿੰਡ ਦੱਸ ਦਿਓ।
ਧੰਨਾ ਮੇਰਾ ਨਾਂ।
ਧੰਨਾ ਜੱਟ।
ਹਾਂ, ਤੇ ਪਿੰਡ ਆਪਣੇ ਜੈਸਰ।
ਜੈ ਸਰ।
ਹਾਂ,
ਤੇ ਇਹ ਕਿਵੇਂ ਇੱਥੇ ਫਿਰ ਇਹ ਵੱਢਦੇ ਤੁਸੀਂ? ਕਿਹਦਾ ਵਾ ਖੇਤ, ਕਿਹਦਾ ਇਹ?
ਇਹ ਜੀ ਬਿਸ਼ਨੋਈਆਂ ਦਾ ਜੀ।
ਠੀਕ ਹੈ, ਤੇ ਵੱਡਾ ਲੰਮੀ ਟੱਕ ਆ ਹਨਾ?
ਹਾਂਜੀ, ਇਹ ਮਰਬਾ ਹੈ।
ਤੇ ਇਹਦਾ ਕੀ ਰੇਟ ਚੱਲੀ ਜਾਂਦਾ ਵਾਢੀ ਦਾ? ਤੁਹਾਨੂੰ ਕੀ ਰੇਟ ਦਿੰਦੇ
ਇਹ ਇਹ ਜੀ ਇਹ ਪੰਜ ਕਿਲੋ ਘੱਟ ਹੈ ਕੁਇੰਟਲ,
ਆ?
ਪਚਾਨਵੇਂ ਕਿਲੋ
ਪਚਾਨਵੇਂ ਕਿਲੋ ਹੈ।
ਇੱਕ ਕਿੱਲਾ ਵੱਢਣਗੇ ਇਹ ਤੇ ਪਚਾਨਵੇਂ ਕਿਲੋ ਦੇਣਗੇ,
ਕਿਵੇਂ ਪਚਾਨਵੇਂ? ਹਾਂ,
ਹਾਂਜੀ
ਅੱਛਾ, ਕੁਆਂਟਲ ਕਣਕ ਦੇ ਦੇਣਗੇ ਇੱਕ ਕਿੱਲੇ ਦੀ।
ਕਣਕ ਦੇਣਗੇ ਪਚਾਨਵੇਂ ਕਿਲੋ।
ਹਾਂਜੀ।
ਤੇ ਊਂ ਝਾੜ ਕਿੰਨਾ ਕੁ ਨਿਕਲਦਾ ਇਹਦਾ ਜੀ
ਇਹ ਜੀ ਦਸ ਦਸ ਕੁਇੰਟਲ ਚੜ੍ਹ ਜੂਗੀ ਜੀ।
ਕਿੱਲੇ ਦੀ?
ਹਾਂਜੀ, ਬਰਾਨੀ ਹੈ ਇਹ।
ਤੇ ਕਰਦੇ ਕਿਵੇਂ ਇਹ ਬਈ, ਇਹ ਪਾਣੀ ਪੂਣੀ ਕਿਵੇਂ?
ਇਹ ਜੀ ਫੁਹਾਰੇ ਨਾਲ ਹੈ ਜੀ, ਉਹ ਫੁਹਾਰੇ।
ਖੇਤੀ ਕਿਵੇਂ?
ਤੇ ਇਹ ਚ ਰੇਹ ਰੂ ਕਿੰਨੀ ਕੁ ਪੈਂਦੀ ਹੈ ਜੀ? ਇੱਧਰ ਨੂੰ ਕਰ ਲਓ ਮੂੰਹ ਮਾੜਾ।
ਇਹ ਜੀ ਕਿੱਲਾ ਗੱਟਾ ਤਾਂ ਪਈ ਜਾਂਦੀ ਹੈ ਸਮਝ ਲਓ।
ਇੱਕ ਗੱਟਾ ਪਾਉਣੇ, ਬਾਹਲੀ ਨਹੀਂ ਪੈਂਦੀ ਹਨਾ?
ਹਾਂਜੀ, ਬਾਹਲੀ ਨਹੀਂ।
ਠੀਕ ਹੈ। ਤੇ ਕਿ ਕਿੰਨੇ ਬੰਦੇ ਕਣਕ ਹੁਣ ਵੱਢੀ ਜਾਂਦੇ ਆ?
ਹਾਂ, ਦੋ ਦੋ ਵਾਰੀ ਪਾਉਂਦੇ ਆ ਜੀ। ਅਸੀਂ ਜੀ ਛੇ ਬੰਦੇ ਹਾਂ
ਕਿੰਨੀ ਵੱਢ ਦਿੰਦੇ ਹੋ?
ਜੀ। ਇਹ ਤਾਂ ਅੱਧਾ ਅੱਧਾ ਕਿੱਲਾ ਵੱਢਦੇ ਆ ਜੋਟੀ, ਮੈਂ ਪੌਣਾ ਕਿੱਲਾ ਵੱਢ ਦਿੰਦਾ।
ਹੂੰ, ਕੱਲਾ ਪੌਣਾ ਕਿੱਲਾ ਬਈ ਵੱਢ ਦਿੰਦਾ।
ਹਾਂਜੀ
ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਬਾਈ ਦੀਆਂ ਇਹਦੀਆਂ।
ਹੂੰ। ਹਾਂਜੀ, ਪੌਣਾ ਕਿੱਲਾ।
ਤੇ ਜਾ ਕੇ ਗੁੜ ਗੜ ਚੂਰੀ ਚਾਰੀ ਦਿੰਦੇ ਆ ਘਰ ਦੇ ਕਿ ਨਹੀਂ?
ਕੁਛ ਨਹੀਂ ਚੂਰੀ ਜੀ, ਸੁੱਕੀਆਂ ਰੋਟੀਆਂ ਖਾਈ ਦੀਆਂ।
ਤੇ ਦੂਜਾ ਉਹ ਉਹ ਫਿਰ ਗਰਦ ਥੱਲੇ ਹੋ ਜਾਂਦੀ ਹੈ।
ਹਾਂਜੀ, ਉਹ ਪੈਗ ਸੈਗ ਲਾ ਲਈਦਾ। ਹਾਂਜੀ, ਪੈਗ ਤਾਂ ਲਾ ਲਈ।
ਚਾਹੀਦਾ ਵੀ ਨਹੀਂ, ਬੰਦਾ ਛੇਤੀ ਦਵਾਂ ਹੀ ਹੋ ਜਾਂਦਾ ਬਈ ਇਹ ਤੂੜੀ ਵਾਲਾ ਕੰਮ ਆ। ਮਾੜੀ ਵਿਖਾਇਓ ਦਾਤੀ ਜੀ, ਉਹਨੂੰ ਵੱਢ ਕੇ ਦਿਖਾਉਣਾ ਦੋਸਤੋ।
ਹਾਂਜੀ, ਹਾਂ।
ਇਹ ਜ਼ੋਰ ਤਾਂ ਨਹੀਂ ਬਈ ਲੱਗਦਾ ਉਹਨਾਂ, ਜੜਾਂ ਹੀ ਪੱਟੀ ਜਾਂਦੀਆਂ।
ਨਹੀਂ ਨਹੀਂ ਜੀ, ਇਹ ਤਾਂ ਹੀ ਪਈ ਹੈ ਜੀ।
ਇਹ ਜੜਾਂ ਜੜਾਂ ਹੀ ਇਹ ਪੱਟਦੇ ਆ, ਜੜ ਆਉਂਦੀ ਆ ਬਈ, ਇਹ ਥਾਂ ਹੀ ਪੋਲਾ ਇਹ।
ਮਾੜੀਆਂ ਮੋਟੀਆਂ ਤਾਂ ਆਉਣਗੀਆਂ ਜੜਾਂ ਜੀ, ਇਹ ਮਿੱਟੀ।
ਨਵੀਂ ਦਾਤੀ ਪੜਦੀ ਪੜਦੀ ਹੈ ਕਿਉਂਕਿ ਇਹ
ਹਾਂਜੀ, ਪੁੱਲ ਹੈ। ਹੂੰ
ਇਹ ਮੈਂ ਵੀ ਬਈ ਬਹੁਤ ਵੱਡੀ ਆ ਕਣਕ, ਪਰ ਆਪਣੇ ਪੰਜਾਬ
ਰੇਤਾ ਨਾ, ਰੇਤਾ ਦੇ ਉੱਤੇ ਹੁੰਦੀ ਜੜ ਇਹਨਾਂ ਦੀ।
ਹੂੰ।
ਦੀ ਕਣਕ ਹੁੰਦੀ ਆ ਭਾਰੀ, ਇਹ ਗੱਪ ਨੀਗਾ।
ਹਾਂਜੀ, ਇਹ ਨਾਲ ਜ਼ਮੀਨ ਪੱਕੀ ਹੁੰਦੀ ਹੈ ਜੀ ਉਹ।
ਜ਼ਮੀਨ ਪੱਕੀ ਹੁੰਦੀ ਆ ਤੇ ਬਈ ਬਾਹਾਂ ਲੈ ਲੈਂਦੀ ਆ ਉਹ ਵੀ।
ਹਾਂ।
ਇਹਦਾ ਫੂਸ ਆ ਇਹਦਾ ਅੱਗੇ ਉੱਡੀ ਜਾਂਦੀ ਹੈ।
ਹੂੰ।
ਪਰ ਹੈ ਆਹ ਟਾਈਮਾਂ ਦੇ ਵਿੱਚ ਬਈ ਕਬਾਈਨਾਂ ਨਹੀਂ ਆਉਂਦੀਆਂ ਜੀ ਇੱਧਰ,
ਆਉਂਦੀ ਹੈ ਜੀ, ਕਿਰਪਾਨਾਂ ਵੀ ਆਉਂਦੀ ਹੈ।
ਉਹ ਕਾਮਯਾਬ ਘੱਟ ਹੈ।
ਇਹ ਫਿਰ ਤੂੜੀ ਕਰਕੇ ਵੱਢ- ਵਾਢੀ ਤੇ ਵਢਾ ਲੈਂਦੇ ਆ।
ਹਾਂ,
ਐਦੂ ਬਾਅਦ ਕੀ ਫਸਲ ਬੀਜਣਗੇ ਇਹ?
ਇਹ ਜੀ ਨਰਮਾ ਬੀਜੀ ਜਾਂਦੇ ਆ ਜੀ।
ਤੇ ਪਾਣੀ ਕਿੱਥੋਂ ਲਿਆਉਂਦੇ ਆ ਇਹ?
ਪਾਣੀ ਜੀ ਉਹ ਬੋਰ ਹੈ ਜੀ।
ਉੱਥੇ ਡਿੱਗੀ ਬਣੀ ਹੋਈ ਹੈ ਜੀ?
ਨਹੀਂ, ਡਿੱਗੀ ਨਹੀਂ ਬਣੀ ਜੀ, ਸਿੱਧੀ ਪੈਪ ਲਾਈ ਹੈ ਬਸ।
ਹਾਂਜੀ, ਥੱਲੇ ਬੋਰ ਹੀ।
ਹਾਂ, ਬੋਰ ਹੈ।
ਇਹ ਸੇਮ ਆ ਜੀ ਇੱਥੇ?
ਹਾਂਜੀ, ਸੇਮ ਹੈ ਜੀ।
ਇਹ ਵੀ ਰੱਬ ਦੇ ਰੰਗ ਆ ਹਨਾ, ਟਿੱਬੇ ਦੇ ਵਿੱਚ ਪਾਣੀ।
ਹਾਂਜੀ, ਇਹ ਸੇਮ ਦਸ ਬਾਰਾਂ ਮਰਬੇ ਹੈ ਜੀ।
ਹੂੰ
ਹੁਣ ਤਾਂ ਘੱਟ ਗਈ ਥੋੜੀ ਜੀ, ਉਹ ਜ਼ਿਆਦਾ ਹੀ ਸੀ ਬਾਰਾਂ ਤੇਰਾਂ ਮਰਬਿਆਂ ਤੋਂ।
ਹੂੰ ਠੀਕ ਹੈ।
ਹਾਂ,
ਲੈ ਬਈ ਆ ਪੁਰਾਣੇ ਤੇ ਹੜੰਬਾ ਲਾ ਕੇ ਕੱਢੋਗੇ ਇਹਨੂੰ?
ਹਾਂਜੀ, ਹੜੰਬਾ ਜੀ।
ਕਿੱਦਣ ਕੱਢਣੀ ਹੈ ਇਹ?
ਅੱਜ ਵੇਖੋ ਤਿੰਨ ਵਜੇ ਦਾ ਟਾਈਮ ਹੈ।
ਹੂੰ।
ਜੇ ਅੱਜ ਆਇਆ ਤਾਂ ਆਇਆ ਜਾਂ ਤੜਕੇ ਤਾਂ ਲਾ- ਹਾਂਜੀ।
ਤੁਸੀਂ ਕੱਢਣੀ ਹੈ? ਕੱਢਣ ਦਾ ਵੀ ਠੇਕਾ ਤੁਹਾਡਾ?
ਨਹੀਂ ਜੀ, ਅਸੀਂ ਠੇਕਾ ਤਾਂ ਉਹ ਤਾਂ ਮਕਾਉਂਦੇ ਹਾਂ ਠੇਕਾ।
ਉਹ ਵੱਢਣ ਦਾ ਹੀ ਕਰਿਆ?
ਹਾਂ, ਹੁਣ ਵੱਢਣ ਦਾ ਹੈ ਤੇ ਉਹ ਸੌ ਰੁਪਏ ਘੰਟਾ ਹੈ ਜੀ।
ਅੱਛਾ।
ਹੜੰਬੇ ਤੇ ਜਾਂਦੇ ਆ ਤਾਂ।
ਘੰਟੇ 'ਚ ਕਿੰਨੀ ਕਿੱਲਾ ਕੱਢ ਦਿੰਦੇ ਕਿ ਨਹੀਂ?
ਹਾਂਜੀ, ਕਿੱਲਾ ਘੰਟਾ ਨਿਕਲਦਾ ਆਰਾਮ ਨਾਲ।
ਠੀਕ ਹੈ।
ਹੂੰ।
ਇਹ ਆ ਬਈ ਸਖਤ ਬੰਦੇ, ਮਿਹਨਤੀ ਬੰਦੇ ਆ ਜਿਹੜੇ ਹਨਾ, ਕਦਰ ਢਿੱਡ ਮਾਰ ਅਗਲਾ ਤੁਰਿਆ ਫਿਰਦਾ ਇੰਨੀ ਗਰਮੀ ਦੇ ਵਿੱਚ।
ਹੂੰ। ਕੱਲ੍ਹ ਹੀ ਨੱਬੇ ਪੰਡਾਂ ਵੱਢੀਆਂ ਜੀ, ਆ ਦੇਖ ਲਓ।
ਤੇ ਤੇ ਲੰਮੀ ਉਸਰੀ ਕਿੰਨੀ ਹੈ ਇਹ?
ਇਹ ਜੀ ਮਰਬਾ ਹੈ ਜੀ।
ਠੀਕ ਹੈ। ਤੁਸੀਂ ਛੋਟੇ ਛੋਟੇ ਟੋਟੇ ਕਰਕੇ ਜਿਵੇਂ ਉਹ ਰਹਿ ਗਈ ਹਨਾ, ਉਦੋਂ ਬਾਬਾ ਬੜੀ ਹਨਾ ਖੁਸ਼ੀ ਹੁੰਦੀ ਹੈ, ਜਿਵੇਂ ਉਹ ਲਾਸਟ ਤੇ ਆ ਗਿਆ ਹਨਾ, ਪਾਂਤਾ ਮੁੱਕਦੀਆਂ ਵੀ ਪਾਣੀ ਪੂਣੀ ਪੀਵਾਂਗੇ।
ਹਾਂਜੀ, ਬਸ ਹੋਰ। ਹਾਂਜੀ
ਇਹ ਵੀ ਬਈ ਹੁੰਦੇ ਆ, ਆਪਣੇ ਕਿੱਲੇ ਦੀ ਉਸਰੀ ਹੁੰਦੀ ਆ। ਤੇ ਸਾਡਾ ਬਜ਼ੁਰਗ ਉੱਠਣ ਨਹੀਂ ਦਿੰਦਾ ਹੁੰਦਾ ਸੀ ਜਦੋਂ ਕਿੱਲੇ ਵਾਲੀ ਉਸਰੀ ਤੇ ਜਾ ਕੇ ਪਾਣੀ ਪੀਣ ਦਿੰਦਾ ਹੁੰਦਾ ਸੀ।
ਹਾਂਜੀ, ਵਾਢੀ ਬਥੇਰੀ ਕਰਦੇ ਆ ਜੀ। ਹੁਣ ਅੱਸੀ ਪਚਾਸੀ ਕਿੱਲੇ ਜੀ ਅਸੀਂ ਮੋਹਨਗੜ੍ਹ ਵੱਢਿਆ ਹੈ ਜੀ।
ਹੂੰ।
ਤੇ ਅਠਾਰਾਂ ਕਿੱਲੇ ਇੱਥੇ ਸਰੋਂ ਵੱਢ ਕੇ ਗਏ ਸੀ ਅਸੀਂ ਮੋਹਨਗੜ੍ਹ, ਤੇ ਆ ਕੇ ਮਰਬਾ ਕਣਕ ਵੱਢਤੀ।
ਅੱਛਾ। ਸਰੋਂ ਦਾ ਕਿਵੇਂ ਦਿੰਦੇ ਆ, ਕੀ ਰੇਟ?
ਸਰੋਂ ਜੀ ਬਾਰਾਂ ਸੌ, ਤੇਰਾਂ ਸੌ, ਬਾਰਾਂ ਸੌ ਕਿੱਲੇ ਦਾ ਜੀ।
ਠੀਕ ਹੈ। ਤੇ ਸੀਜ਼ਨ ਹੁਣ ਵਧੀਆ ਲੱਗ ਜੂਗਾ ਤੁਹਾਡਾ, ਕਣਕ ਖਾਣ ਪੀਣ ਨੂੰ ਹੋ ਜੂਗੀ ਹਨਾ ਆਪਦੇ।
ਬਹੁਤ ਵਧੀਆ ਜੀ। ਅਸੀਂ ਪਚਾਸੀ ਕਿੱਲੇ ਵੱਢਿਆ ਜੀ ਉੱਥੇ, ਸੱਤ ਬੰਦੇ ਸੀਗੇ।
ਠੀਕ ਹੈ। ਠੀਕ ਹੈ। ਕਿਤੇ ਪੰਜਾਬ 'ਚ ਨਹੀਂ ਗਏ?
ਨਹੀਂ, ਪੰਜਾਬ 'ਚ ਨਹੀਂ ਗਏ ਜੀ।
ਕੋਈ ਰਿਸ਼ਤੇਦਾਰੀਆਂ ਵੀ ਹੈ ਨਹੀਂ?
ਉਹ ਪੁਰਾਣਾ ਪਿੰਡ, ਪੁਰਾਣਾ ਪਿੰਡ ਸਾਡਾ ਪੰਜਾਬ ਹੀ ਹੈ, ਮੁਕਤਸਰ ਕੋਲ ਬਾਹਮਣ ਵਾਲੀ।
ਕਿਹੜਾ? ਬਾਹਮਣ ਵਾਲੀ ਤੋਂ ਆ ਬਈ, ਮੁਕਤਸਰ ਤੋਂ।
ਹਾਂਜੀ, ਪਿਓ ਦਾਦੇ ਦਾ।
ਇਹ ਏਰੀਏ 'ਚ ਬਈ ਪੰਜਾਬੀ ਬਹੁਤ ਵਸੇ ਆ।
ਹਾਂ, ਮੇਰੇ ਚਾਚੇ ਚੂਚੇ ਉੱਥੇ ਹੀ ਰਹਿੰਦੇ ਆ, ਸਾਡਾ ਪਰਿਵਾਰ ਸਾਰਾ ਹੀ।
ਠੀਕ ਹੈ।
ਮੇਰਾ ਪਿਓ ਇੱਧਰ ਆ ਗਿਆ ਸੀ ਤੇ ਇੱਧਰ ਹੀ ਮਕਾਨ ਮਕੂਨ ਲੈ ਲਏ, ਮੁੜ ਕੇ ਅਸੀਂ ਇੱਧਰ ਰਹਿਣ ਲੱਗ ਗਏ।
ਠੀਕ ਹੈ। ਤੇ ਬੰਦੇ ਕਿਵੇਂ ਰਾਜਸਥਾਨੀ, ਪੈਸੇ ਪੂਸੇ ਦੇ ਦਿੰਦੇ ਮੌਕੇ ਤੇ?
ਬਹੁਤ ਬਹੁਤ ਵਧੀਆ ਜੀ, ਪੈਸੇ ਕਿੰਨੇ ਮਰਜ਼ੀ।
ਠੀਕ ਹੈ, ਪਹਿਲਾਂ ਵੀ ਦੇ ਦਿੰਦੇ ਆ।
ਹਾਂਜੀ, ਲੱਖ ਲੱਖ ਰੁਪਈਆ ਪਹਿਲਾਂ ਚੱਕ ਲੈਂਦੇ ਆ ਜਿਵੇਂ ਵਾਹੀ ਤੇ।
ਠੀਕ ਠੀਕ। ਇੱਥੇ ਲੇਬਰ ਨਹੀਂ ਫਿਰ ਮਿਲਦੀ, ਲੇਬਰ ਦੀ ਕਦਰ ਆ ਇੱਥੇ ਹਨਾ।
ਹਾਂਜੀ, ਕਦਰ ਪੂਰੀ।
ਤੇ ਆਹ ਕਿੰਨੇ ਕਿਲੋ ਦੀ ਪਾਉਣੇ ਆ ਜੀ?
ਆ ਜੀ ਅੰਦਾਜ਼ਾ ਹੈ ਜੀ, ਕੋਈ ਤੀਹ ਪੈਂਤੀ ਕਿਲੋ ਦੀ ਪੰਡ ਹੈ ਜੀ।
ਠੀਕ ਹੈ। ਇਹ ਹੌਲੀ ਆਪਣੇ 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 ਦਾ ਕੰਮ ਖਤਮ ਹੋ ਗਿਆ, ਚਲੋ ਹੁਣ ਮਸ਼ੀਨੀ ਯੁੱਗ ਹੈਗਾ।
ਹਾਂਜੀ, ਹਾਂ
ਤੇ ਸਾਰੇ ਬਈ ਟਿੱਬੇ ਹੀ ਆ ਇਹ। ਤੇ ਇੱਥੇ ਊਂ ਰੇਟ ਜ਼ਮੀਨ ਦਾ ਕੀ ਹੈ ਜੀ, ਠੇਕਾ ਲੈਣਾ ਹੋਵੇ ਠੇਕੇ ਤੇ?
ਹਾਂਜੀ, ਇਹ ਠੇਕੇ ਜੀ ਇੱਥੇ ਉਹ ਉਹ ਮਰਬਾ ਹੈ ਜੀ, ਉਹ ਪੰਜਾਬ ਦਾ ਹੀ ਹੈ ਜੀ।
ਹੂੰ
ਆ ਦੋ ਮਰਬੇ ਆ ਨਾ, ਇਹ ਪੰਜਾਬ ਦੇ ਹੈ।
ਹੂੰ ਬੰਦੇ ਦੇ।
ਹਾਂਜੀ, ਪੰਜਾਬ ਚੋਂ ਆਏ ਆ, ਹੁਣ ਹੀ ਲਈ ਆ ਇਹਨਾਂ ਨੇ, ਕੋਈ ਚਾਰ ਪੰਜ ਸਾਲ ਹੋ ਗਏ।
ਹੂੰ।
ਤੇ ਉਹ ਵੇਖ ਟਰੈਕਟਰ ਪੰਜਾਬ ਵਾਲਿਆਂ ਦਾ ਹੀ ਖੜਾ, ਬੁੜਾ ਬੁੜੀ ਹੈਗੀ ਆ ਇੱਥੇ, ਦੋਵਾਂ ਭਰਾਵਾਂ ਨੇ ਲਈ ਆ ਇਹਨਾਂ ਨੇ।
ਠੀਕ ਹੈ।
ਮਰਬਾ ਪਰਲੇ ਪਾਸੇ ਲਿਆ ਛੋਟੇ ਭਰਾ ਨੇ ਤੇ ਮਰਬਾ ਉਰਲਾ।
ਕੀ ਰੇਟ ਰੂਟ ਹੈ ਇੱਥੇ?
ਜੀ ਪਤਾ ਨਹੀਂ, ਰੇਟ ਤਾਂ ਮੈਂ ਪੁੱਛਿਆ ਨੀ ਗਾ।
ਤੇ ਠੇਕੇ ਦਾ ਵੀ ਨਹੀਂ ਪਤਾ?
ਠੇਕਾ ਜੀ ਢਾਈ ਲੱਖ ਹੈ ਜੀ ਮਰਬੇ ਦਾ ਜੀ।
ਮਰਬੇ ਦਾ ਪੱਚੀ ਕਿੱਲਿਆਂ ਦਾ।
ਹਾਂਜੀ
ਪੱਚੀ ਕਿੱਲੇ ਬਈ ਢਾਈ ਲੱਖ ਚ ਮਿਲ ਜਾਂਦੇ ਆ। ਤੇ ਜਿਹੜੇ ਭਰਾ ਨੂੰ ਠੇਕੇ ਦਾ ਕੀੜਾ ਨਾ ਜ਼ਿਆਦਾ ਪੰਜਾਬ 'ਚ ਨਹੀਂ ਮਿਲੀ, ਇੱਥੇ ਆ ਕੇ ਲੈ ਲੇ।
ਹਾਂਜੀ, ਉਹ ਢਾਈ ਲੱਖ, ਢਾਈ ਲੱਖ ਚ ਜੀ ਪੰਜਾਬ ਵਾਲੇ ਨੇ ਲਈ ਆ ਉਹ ਜੀ ਮਰਬਾ। ਹੁਣ ਹੁਣ ਅਸੀਂ ਆ ਵੱਢ ਕੇ ਉੱਥੇ ਹੀ ਜਾਣਾ ਜੀ, ਉਹਦੇ ਵੱਢਣੀ ਹੈ ਕਣਕ।
ਵੱਢਣੀ ਹੈ
ਹਾਂਜੀ, ਪਚਾਸੀ ਕਿਲੋ ਤੇ ਮਕਾਈ ਹੈ ਜੀ।
ਪਚਾਸੀ ਕਿਲੋ ਤੇ।
ਹਾਂਜੀ, ਉਹ ਪੰਜਾਬ ਦਾ ਹੀ ਹੈ ਜੀ, ਉਹਨੇ ਪੰਜਾਬ ਚੋਂ ਆਇਆ।
ਲੈ ਬਈ ਦੋਸਤੋ, ਠੀਕ, ਵੀਡੀਓ ਬਈ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਬਾਈ ਕਿਰਤੀ ਕਾਮਿਆਂ ਦੇ ਨਾਂ ਤੇ ਜ਼ਰੂਰ ਹਨਾ। ਤੇ ਚਲੋ ਆਪਣੇ ਤਾਂ ਇਹ ਕੰਮ ਰਹਿ ਨਹੀਂ ਗਏ, ਤੇ ਇੱਧਰ ਵੀ ਹੌਲੀ ਹੌਲੀ ਤਰੱਕੀ ਹੋ ਜਾਊਗੀ। ਤੇ ਇੱਧਰ ਬਾਈ ਮਾੜਾ ਕੈਮਰਾ ਮਾਰ ਕੇ ਦਿਖਾ ਦੇ, ਪਾਣੀ ਖੜਾ, ਸੇਮ ਖੜੀ ਆ, ਟਿੱਬੇ ਆ ਬਾਈ ਦਸ ਦਸ ਵੀਹ ਵੀਹ ਫੁੱਟੇ। ਇਹ ਰੱਬ ਬਾਈ ਕੁਦਰਤ ਹੈ, ਕੁਦਰਤ ਨੂੰ ਕੋਈ ਨਹੀਂ ਫੜ ਸਕਿਆ। ਤੇ ਆਪਾਂ ਹੋਰ ਵੀ ਰਾਜਸਥਾਨ ਦੀਆਂ ਵੀਡੀਓ ਲੈ ਕੇ ਆਵਾਂਗੇ। ਤੇ ਧੰਨਵਾਦ ਕਰਦੇ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।